ਜਦੋਂ ਪਹਿਲੇ ਦੋ ਚਾਰ ਵਾਰੀ ਫੋਨ ਕਰ ਦੋ ਨਾ ਐਡ ਚਾਹੀਦੀ ਹੈ ਉਸ ਤੋਂ ਬਾਅਦ ਭੈਣ ਦੇ ਫੋਨ ਹੀ ਨਹੀਂ ਚੱਕਦਾ।
ਉਸ ਤੋਂ ਬਾਅਦ ਫੋਨ ਚੱਕਣਾ ਬੰਦ ਹੋ ਜਾਂਦਾ।
ਅੱਗੇ ਪਿੱਛੇ ਹਾਂ ਹੈਂ? ਉਸ ਤੋਂ ਬਾਅਦ ਭੈਣ ਚੋ ਕੋਈ ਮੁੰਡਾ ਨਹੀਂ ਕੋਈ ਲੈਣ ਨਹੀਂ ਦੇਣ ਨਹੀਂ। ਮੈਂ ਜੀ ਭੈਣ ਚੋ ਚਾਹੇ ਬੈਠਾ ਹੋਵੇ ਕੁੜੀ ਚੋਰ ਦਾ ਇੱਥੇ ਘਰ ਦੇ ਬਾਹਰ ਹੀ ਮੈਂ ਜੀ ਦਿੱਲੀ ਦਿੱਲੀ ਬੈਠਾ ਅੱਜ ਕੱਲ੍ਹ।
ਭਾਜੀ ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ
ਭਾਜੀ ਵੀਡੀਓ ਨਾ ਬਣਾਉਣਾ ਤੁਸੀਂ।
ਮੀਡੀਆ
ਕਾਹਨੂੰ ਚੁੱਪ ਰਹੋ। ਮੈਂ ਦੱਸਦਾ ਪਤਾ ਇਹਨੂੰ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਕਦੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ ਰਹਿਣ ਦਿਓ, ਇਹ ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ
ਬੋਲ ਕਰ ਬਕਵਾਸ।
ਕੀ ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕਹਿ ਕੀ ਰਹੇ ਤੁਸੀਂ ਬੀੜੀ ਪੀ ਰਹੇ ਹੋ ਉੱਥੇ ਖਲੋ ਕੇ ਤੋ ਭਿੰਡਰਾ ਵਾਲਾ ਲੱਲਾ ਬੱਬਾ ਬੋਲ ਰਹੇ ਹੋ।
ਹਾਂ ਫਿਰ ਕੀ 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 ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰੋਨ ਵਾਸਤੇ ਆਇਆ ਮੀਡੀਆ ਵਾਲੇ ਅਸੀਂ।
ਪੱਗ ਬਣ ਕੇ ਤੂੰ ਬੀੜੀ ਪੀਣਾ ਪਿਆ
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ
ਨਹੀਂ ਤਾਂ ਤੁਸੀਂ ਬੀ- ਬੀੜੀ ਪੀ ਰਹੇ ਹੋ ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਉਹ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ ਲੈ
ਬੰਦਿਆਂ ਵਾਲੀ ਗੱਲ ਕਰੀ ਦੀ ਆ
ਨੇ ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ
ਇਲੈਕਸ਼ਨ ਡਿਊਟੀ ਲੱਗੀ ਇਲੈਕਸ਼ਨ ਡਿਊਟੀ ਲੱਗੀ ਤੁਹਾਡੀ
ਉਹ ਯਾਰ ਥੋੜੇ ਕੋਲ ਕੀ ਦ- ਅਸੀਂ ਬੈਠ ਨਹੀਂ ਬੈਠ ਸਕਦੇ।
ਅੱਲਾ ਅੱਲਾ ਕੀ ਕਰਨਾ ਉਹ ਤਾਂ ਦਿਖਾ ਦਾਂਗੇ ਉਹ ਲੋਕਾਂ ਨੂੰ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ।
ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ। ਲੋਕਾਂ ਨੂੰ ਦਿਖਾਓ। ਹੋਰ ਦੇਖੀ ਲੋਕਾਂ 'ਚ ਫਿਰਦੇ ਆ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਆ ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ ਇੱਥੇ ਕੀ ਕਰਨ ਆਏ ਹੋ
ਕਿਹੜੇ ਥਾਣੇ
ਕੀ ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਤੁਸੀਂ ਅੱਜ?
ਕਿਹੜੇ ਉੱਚ
ਔਰ ਤੁਹਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ।
ਕਿਲੇ ਅਧਿਕਾਰੀ ਨੂੰ ਨਹੀਂ ਪ੍ਰੋਬਲਮ ਹੈ ਸਾਨੂੰ।
ਕੀ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ
ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਨਹੀਂ ਬਾਥਰੂਮ ਕਿੱਥੇ ਬੈਠੇ ਹੋ?
ਇਹ ਕੋਈ ਸਰਵਿਸ ਦਾ ਮੈਂ ਤਾਂ ਬਾਥਰੂਮ ਦੇ ਕੋਲ ਬੈਠਾ। ਕਿਹੜਾ ਬਾਥਰੂਮ ਆ ਦੇਖ ਤਾਂ
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ ਨਹੀਂ ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਕਹਿਣ ਦਾ ਕੀ ਆ? ਤੂੰ ਚਾਹੇ ਜੋ ਮਰਜ਼ੀ ਕਹੀ ਜਾ ਤੂੰ ਦਾਰੂ ਪਿਲਾਈ ਜਾ ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ ਮੈਂ ਕੀ ਲੈਣਾ
ਬੀੜੀ ਪੀਤੀ ਤੁਸੀਂ ਬੀੜੀ ਚਲੋ।
ਚਲੋ ਕੋਈ ਗੱਲ ਨਹੀਂ ਬਸ ਠੀਕ ਹੈ
ਤੇਰਾ ਆਪਣਾ ਸਿਸਟਮ ਆ
ਠੀਕ
ਜਦੋਂ ਪਹਿਲੇ ਦੋ ਚਾਰ ਵਾਰੀ ਫੋਨ ਕਰ ਦੋ ਨਾ ਐਡ ਚਾਹੀਦੀ ਹੈ ਉਸ ਤੋਂ ਬਾਅਦ ਭੈਣ ਦੇ ਯਾਰ ਫੋਨ ਹੀ ਨਹੀਂ ਚੱਕਦੇ।
ਉਸ ਤੋਂ ਬਾਅਦ ਫੋਨ ਚੱਕਣਾ ਬੰਦ ਹੋ ਜਾਂਦਾ।
ਅੱਗੇ ਪਿੱਛੇ ਹਾਂਜੀ ਮਲਹੋਤਰਾ ਜੀ। ਹੈਂ? ਹੈਂ? ਉਸ ਤੋਂ ਬਾਅਦ ਭੈਣ ਚੋ ਕੋਈ ਮਲਹੋਤਰਾ ਨਹੀਂ ਕੋਈ ਲੈਣ ਨਹੀਂ ਦੇਣ ਨਹੀਂ। ਮੈਂ ਜੀ ਭੈਣ ਚੋ ਚਾਹੇ ਬੈਠਾ ਹੋਵੇ ਕੁੜੀ ਚੋਦ ਦਾ ਇੱਥੇ ਘਰ ਦੇ ਬਾਹਰ ਹੀ ਮੈਂ ਜੀ ਦਿੱਲੀ ਦਿੱਲੀ ਬੈਠਾ ਅੱਜ ਕੱਲ੍ਹ।
ਭਾਜੀ ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ। ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ ਦਾੜ੍ਹੀ ਰੱਖ ਕੇ?
ਤੂੰ
ਭਾਈ ਵੀਡੀਓ ਨਾ ਬਣਾਉਣਾ ਤੁਸੀਂ।
ਮੀਡੀਆ
ਕਾਨੂੰ ਉਹ ਚੁੱਪ ਰਹੋ। ਮੈਂ ਦੱਸਦਾ ਪਤਾ ਇਹਨੂੰ।
ਹਾਂਜੀ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ ਮੈਂ ਸਿੱਖ ਹਾਂ ਮੈਂ ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ ਤੂੰ ਗਾਹਾਂ ਡੀਸੀ ਲੱਗਿਆ। ਕਿਤੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ ਰਹਿਣ ਦਿਓ ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ
ਬੋਲ ਕਰ ਬਕਵਾਸ।
ਕੀ ਕੀ ਬਕਵਾਸ ਕਰਨਾ?
ਨਹੀਂ ਕੀ ਕਹਿ ਕਹਿ ਕੀ ਰਹੇ ਤੁਸੀਂ ਬੀੜੀ ਪੀ ਰਹੇ ਹੋ ਉੱਥੇ ਖਲੋ ਕੇ ਤੋ ਭਿੰਡਰਾ ਵਾਲੇ ਲੱਲਾ ਬੱਬਾ ਬੋਲ ਰਹੇ ਹੋ।
ਹਾਂ ਫਿਰ ਕੀ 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 ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰੋਨ ਵਾਸਤੇ ਆਇਆ ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਪੱਗ ਬੰਨ੍ਹ ਕੇ ਤੂੰ ਬੀੜੀ ਪੀਣਾ ਪਿਆ
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ
ਨਹੀਂ ਤਾਂ ਤੁਸੀਂ ਬੀ- ਬੀੜੀ ਪੀ ਰਹੇ ਹੋ ਸਰਦਾਰ ਹੋ ਕੇ ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ।
ਕੋਈ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ
ਬੰਦਿਆਂ ਵਾਲੀ ਗੱਲ ਕਰੀ ਦੀ ਆ
ਨੇ ਬੰਦਿਆਂ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ। ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ
ਇਲੈਕਸ਼ਨ ਡਿਊਟੀ ਲੱਗੀ ਇਲੈਕਸ਼ਨ ਡਿਊਟੀ ਲੱਗੀ ਤੁਹਾਡੀ ਹਲਾ ਹਲਾ ਕੀ ਕਰਨਾ ਉਹ ਤਾਂ ਦਿਖਾ ਦਾਂਗੇ ਉਹ ਲੋਕਾਂ ਨੂੰ ਦੇਖਣੀ ਹੈ ਲੋਕਾਂ ਨੇ ਦੇਖਣੀ ਹੈ।
ਉਹ ਯਾਰ ਥੋੜੇ ਕੋਲ ਕੀ ਦ- ਅਸੀਂ ਕੋਈ ਬੈਠ ਨਹੀਂ ਬੈਠ ਸਕਦੇ। ਕੀ ਮੈਂ ਕੀ ਕਰਾਂ ਇਹਨੂੰ ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ। ਲੋਕਾਂ ਨੂੰ ਦਿਖਾਓ। ਹੋਰ ਦੇਖੀ ਜਾਣਦੇ ਫਿਰ ਅਸੀਂ ਤੇ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਇਹ ਲੋਕਾਂ ਨੇ ਦੇਖਣੀ ਹੈ ਮੈਂ ਤੁਹਾਨੂੰ ਇਹ ਪੁੱਛਿਆ ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਹਾਂ ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ ਇੱਥੇ ਕੀ ਕਰਨ ਆਏ ਹੋ ਤੁਸੀਂ ਅੱਜ?
ਕੀ ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਕਿਹੜੇ ਉੱਚ ਅਧਿਕਾਰੀ
ਉਹ ਸਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ।
ਜ਼ਿਲ੍ਹੇ ਅਧਿਕਾਰੀ ਨੂੰ? ਨਹੀਂ ਪ੍ਰੋਬਲਮ ਹੈ ਸਾਨੂੰ।
ਕੀ ਤੁਹਾਨੂੰ ਕੀ ਪ੍ਰੋਬਲਮ ਹੈ ਦੱਸੋ
ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਨਹੀਂ ਬਾਥਰੂਮ ਕਿੱਥੇ ਬੈਠੇ ਹੋ?
ਇਹ ਕੋਈ ਸਾਰਵਜਨਿਕ ਮੈਂ ਤਾਂ ਬਾਥਰੂਮ ਦੇ ਕੋਲ ਬੈਠਾ। ਕਿਹੜਾ ਬਾਥਰੂਮ ਆ ਦੇਖ
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ ਨਹੀਂ ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ ਬੀੜੀ ਪੀਤੀ ਹੈ, ਤੁਸੀਂ ਬੀੜੀ ਚਲੋ।
ਕਹਿਣ ਦਾ ਕੀ ਆ ਤੂੰ ਚਾਹੇ ਜੋ ਮਰਜ਼ੀ ਕਹੀ ਜਾ ਤੂੰ ਦਾਰੂ ਪਿਲਾਈ ਜਾ ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ ਮੈਂ ਕੀ ਲੈਣਾ ਤੇਰਾ ਆਪਣਾ ਸਿਸਟਮ ਆ।
ਚਲੋ ਕੋਈ ਗੱਲ ਨਹੀਂ ਬਸ ਠੀਕ ਹੈ
ਠੀਕ।
ਜਦੋਂ ਪਹਿਲੇ ਦੋ ਚਾਰ ਵਾਰੀ ਫੋਨ ਕਰ ਦੋ ਨਾ ਐਡ ਚਾਹੀਦੀ ਹੈ ਉਸ ਤੋਂ ਬਾਅਦ ਭੈਣ ਦੇ ਫੋਨ ਹੀ ਨਹੀਂ ਚੱਕਦੇ।
ਉਸ ਤੋਂ ਬਾਅਦ ਫੋਨ ਚੱਕਣਾ ਬੰਦ ਹੋ ਜਾਂਦਾ।
ਅੱਗੇ ਪਿੱਛੇ ਹਾਂਜੀ ਮਲਹੋਤਰਾ ਜੀ। ਹੈਂ ਹੈਂ ਉਸ ਤੋਂ ਬਾਅਦ ਭੈਣ ਚੋ ਕੋਈ ਮਲਹੋਤਰਾ ਨਹੀਂ ਕੋਈ ਲੈਣ ਨਹੀਂ ਦੇਣ ਨਹੀਂ। ਮੈਂ ਜੀ ਭੈਣ ਚੋ ਚਾਹੇ ਬੈਠਾ ਹੋਵੇ ਕੁੜੀ ਚੋਦ ਦਾ ਇੱਥੇ ਘਰ ਦੇ ਬਾਹਰ ਹੀ ਮੈਂ ਜੀ ਦਿੱਲੀ ਦਿੱਲੀ ਬੈਠਾ ਅੱਜ ਕੱਲ੍ਹ।